ਅੱਛਾ। ਬੜੇ ਚਲਾਕ ਨੇ, ਹਨਾ? ਇਹ ਕੱਲ੍ਹ ਹੀ ਕਹਿੰਦੇ ਬੰਦ ਕੀਤੀ ਆ ਮਿੱਲ, ਦਵਾਈ ਦੂਈ ਲਾ ਕੇ ਕਹਿੰਦੇ ਬੰਦ ਕਰਤੀ।
6 ਚ ਸੋਕਾ ਸ਼ੁਰੂ ਹੋ ਗਿਆ, 7, 8, 9, 10, ਇੰਨਾ ਸੋਕਾ ਪੈ ਗਿਆ ਕਿ ਇੱਥੇ ਕਾਉਂਸਲਿੰਗ ਵਾਲੇ ਆਉਂਦੇ ਸੀ ਫਾਰਮਾਂ ਤੇ, ਲੋਕ, ਜਿਹੜਾ ਸਟਾਕ ਆ, ਜਿਵੇਂ ਭੇਡਾਂ ਗਾਈਆਂ, ਉਹਨੂੰ ਗੋਲੀ ਮਾਰਨ ਲੱਗ ਗਏ ਸੀ ਲੋਕ ਵੀ ਕਿਉਂਕਿ ਉਹ ਖਾਣ ਨੂੰ ਸੀ।
ਖਾਣ ਨੂੰ ਨਹੀਂ
ਤੇ ਕਾਉਂਸਲਿੰਗ ਕਰਨ ਆਉਂਦੇ ਸੀ ਵੀ ਜਿਵੇਂ ਸੁਸਾਈਡ ਵੀ ਇੱਕ ਦੋ ਕੇਸ ਹੋਏ।
ਹੋਏ ਹੋਣੇ, ਹਾਂਜੀ।
ਤੇ ਉਹ ਸਾਡੇ ਕੋਲੇ ਵੀ ਇੱਥੇ ਆਉਂਦੇ ਰਹੇ ਆ ਉਦੋਂ। ਤੇ ਫੇਰ ਉਹਦੇ ਚੋਂ ਅਸੀਂ ਦੇਖਿਆ ਵੀ ਕੀ ਕਰੀਏ ਅਸੀਂ, ਫੇਰ ਇਹ ਮਿੱਲ ਵਾਲਾ ਸ਼ੁਰੂ ਕੀਤਾ ਕੰਮ। ਠੀਕ। ਉਹ ਅਸੀਂ ਸ਼ੁਰੂ ਕੀਤਾ ਤਾਂ ਜਾਨੂੰ ਇੰਡੀਆ ਤੋਂ ਆਟਾ ਬੈਨ ਸੀ ਉਦੋਂ, ਜਾਨੂੰ ਇੰਡੀਆ ਤੋਂ ਆਟੇ ਦਾ ਬੈਨ ਚੱਕਤਾ ਉਹਨਾਂ ਨੇ। ਇੱਥੇ ਮੈਲਬਰਨ 4-4 ਡਾਲਰ ਨੂੰ ਬੈਗ ਵਿਕਦਾ ਜਦੋਂ ਅਸੀਂ ਓਪਨ ਕੀਤਾ। ਤੇ ਪਹਿਲਾ ਟਰੱਕ ਭੇਜਿਆ, ਹਨਾ। ਫੇਰ ਉਹ ਭਾਈ ਸਾਹਿਬ ਆਏ ਸੀ ਇੱਥੇ ਮੇਰੇ ਕੋਲੇ, ਉਹ ਬੈਠੇ ਬੈਠੇ ਸੀ, ਮੈਂ ਉਹਨਾਂ ਨੂੰ, ਮੈਂ ਅੱਜ ਤੁਹਾਨੂੰ ਦਿਖਾ ਕੇ ਲਿਆਵਾਂ, ਜਿਵੇਂ ਅੱਜ ਆਏ ਉਹ ਸਵੇਰ ਨੂੰ ਐਸ ਕੁ ਵੇਲੇ ਨਾ, ਅਸੀਂ ਇੱਧਰ ਗੇੜਾ ਗੂੜਾ ਦਿੱਤਾ, ਦੇਖ ਕੇ ਮੈਨੂੰ ਕਹਿੰਦੇ ਵੀ ਕਿਵੇਂ ਵੀ ਚੱਲਦਾ? ਮੈਂ ਕਿਹਾ ਜੀ ਨਹੀਂ, ਹਜੇ ਤਾਂ ਕੁਛ ਨਹੀਂ ਚੱਲਦਾ। ਕਹਿੰਦੇ ਕੋਈ ਗੱਲ ਨਹੀਂ, ਇਹ ਚੱਲੂਗਾ। ਮਤਲਬ ਕਈ ਵਾਰੀ ਘੱਟ ਵੀ ਪੈਂਦੇ, ਫਿਰ ਵੀ ਥੋੜ੍ਹੀ ਬਹੁਤੀ ਹੋ ਜਾਂਦੀ ਸੀ।
ਹੋ ਜਾਂਦੀ ਸੀ, ਅੱਛਾ।
ਤੇ ਉਹ ਸ਼ੈੱਡ ਸਾਡਾ ਸਾਰਾ ਉਹ ਵੱਡਾ ਕਣਕ ਨਾਲ ਭਰਿਆ ਪਿਆ। ਤੇ ਫਿਰ ਉਦੋਂ 2008-9 ਚ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੋਈ ਸਟੂਡੈਂਟਸ ਦੀ। ਤੇ ਆਟਾ ਸਿਰਫ ਇੰਡੀਆ ਤੋਂ ਆਉਂਦਾ ਸੀ ਉਸ ਟਾਈਮ, ਇੱਕ ਬ੍ਰਿਸਬਨ ਕੋਈ ਬਣਾਉਂਦਾ ਸੀ, ਛੋਟੀ ਮੋਟੀ ਚੱਕੀ ਲੱਗੀ ਸੀ। ਤੇ ਫਿਰ ਅਸੀਂ ਸੋਚਿਆ ਵੀ ਹੁਣ ਅਸੀਂ ਮਤਲਬ
ਇੱਕੋ ਵਾਰੀ ਮਤਲਬ ਉਹਨੂੰ ਤਾਂ ਯਾਦ ਨਹੀਂ।
ਇਹਦਾ ਪਤਾ ਲੱਗਦਾ ਵੀ ਆਸਟ੍ਰੇਲੀਆ ਦਾ ਬਾਈ ਆ।
ਇਹ ਗੋਰਾ ਮੁੰਡਾ ਸਾਡਾ।
ਹਾਂ।
ਕਾਰਬੋਨੇਟ ਨਾਲ ਤਾਂ ਪਾਣੀ ਅਬਜ਼ੌਰਬ ਕਰਦਾ, ਈਵਨ ਕਿ ਇੱਥੋਂ ਤੱਕ ਵੀ ਸ਼੍ਰੈਡਡ ਐਨੀਮਲ ਫੈਟ ਤੱਕ ਯੂਜ਼ ਕਰਦੇ ਆ, ਉਹਨੂੰ ਪਾਊਡਰ ਬਣਾ ਕੇ ਹੌਲੀ ਮਿਲ ਜਾਂਦਾ।
ਠੀਕ ਆ।
ਤੇ ਉਹ ਨਾ, ਉਹ ਜਦੋਂ ਮੈਂ ਮੰਗਾ ਲਿਆ, ਮੈਂ ਕਿਹਾ ਉਹਨੂੰ ਮੈਂ ਟੈਸਟ ਕਰ ਲਿਆ ਸਾਰਾ ਕੁਝ, ਉਹ ਰਿਜ਼ਲਟ ਦਿੰਦਾ, ਪਰ ਮੈਂ ਕਿਹਾ ਵੀ ਨਹੀਂ ਪਾਉਣਾ, ਨਹੀਂ ਪਾਉਣਾ। ਅਸੀਂ ਇੱਥੇ ਫੀਡ ਬਣਾਉਂਦੇ ਸੀਗੇ, ਕੈਟਲ ਫੀਡ ਨਾ, ਮੈਂ ਉਹਦੇ ਚ ਪਾਤਾ ਸਾਰਾ। ਫੇਰ ਮੈਂ ਇੱਥੋਂ ਗਿਆ ਬੰਗਲੌਰ, ਇੱਕ ਇੰਸਟੀਚਿਊਟ ਆ ਉਹ ਓਨਲੀ ਫਾਰ ਮਿਲਿੰਗ, ਇੰਡੀਆ the top the institute ਆ। ਮੈਂ ਉਹਨਾਂ ਕੋਲੇ ਗਿਆ, ਮੈਂ ਕਿਹਾ ਯਾਰ ਸਾਨੂੰ ਆਹ ਇਸ਼ੂ ਆਉਂਦਾ, ਸਾਨੂੰ ਦੱਸੋ ਕੀ ਹੱਲ ਕਰੀਏ। ਉਹ ਮੈਨੂੰ ਪੈਂਦੇ ਕਹਿੰਦੇ ਸਾਊਥ ਇੰਡੀਅਨ ਉਹ ਜਿਹੜੇ ਸੀ ਸਾਇੰਟਿਸਟ, ਉਹ ਕਹਿੰਦੇ ਆਟਾ ਇੰਪਰੂਵਰ ਅਸੀਂ ਬਣਾਇਆ। ਮੈਂ ਕਿਹਾ ਇਹ ਤਾਂ ਮੈਂ ਦੇਖ ਲਿਆ, ਇਹ ਨਹੀਂ ਵਰਤਣਾ, ਹੋਰ ਹੱਲ ਦੱਸੋ ਕੋਈ, ਹੈ ਨਾ। ਫੇਰ ਉਹ ਮੈਨੂੰ ਕਹਿੰਦੇ ਜੀ ਹੋਰ ਹੱਲ ਇਹ ਆ।
ਉਹਨਾਂ ਨੇ ਦੱਸਿਆ ਹੋਊਗਾ ਨਾ।
ਨਾ, ਉਹ ਕਹਿੰਦੇ ਵੀ ਜਿਹੜਾ ਤੁਸੀਂ ਆਟਾ ਇੱਕ ਵਾਰੀ ਬਣਾ ਲਿਆ, ਬਣਾ ਕੇ ਆਪਾਂ ਛਾਣਨਾ ਲਾਉਂਦੇ ਹਾਂ, ਛਾਣ ਕੇ ਜਿਹੜਾ ਬੂਰਾ ਨਿਕਲਿਆ, ਸੂੜਾ।